ਅਰਪਨਦੀਪ ਸਿੰਘ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਧੰਨਵਾਦ ਜੀ।
ਤੁਸੀਂ ਪੂਰੇ ਹਰਿਆਣੇ ਦੇ ਵਿੱਚ ਟੌਪ ਕੀਤਾ, ਤੁਹਾਨੂੰ ਡਬਲ ਵਧਾਈਆਂ, ਕਿਉਂਕਿ ਤੁਸੀਂ ਪੂਰੇ ਸਾਬਤ ਸੂਰਤ ਰਹਿੰਦੇ ਆ, ਗੁਰਸਿੱਖੀ ਜੀਵਨ 'ਚ ਰਹਿੰਦੇ ਆ। ਆਪਾਂ ਇਸੇ ਤਰ੍ਹਾਂ ਮਾਣ ਵਧਾਉਣਾ ਆਪਣੇ ਮਾਪਿਆਂ ਦਾ ਵੀ, ਸਿੱਖ ਕੌਮ ਦਾ ਵੀ। ਬੜੀ ਖੁਸ਼ੀ ਹੋਈ, ਸਾਡਾ ਨੌਜਵਾਨ ਸਾਬਤ ਸੂਰਤ ਆ ਤੇ ਸਾਬਤ ਸੂਰਤ ਰਹਿੰਦਿਆਂ ਇੰਨੇ ਵੱਡੀਆਂ ਮੱਲਾਂ ਮਾਰੀਆਂ। ਮੈਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਇਹ ਵੱਡੇ ਤੋਂ ਵੱਡੇ ਰੁਤਬਿਆਂ ਤੇ ਪਹੁੰਚੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤਰ ਜੀ, ਹੋਰ ਪੁੱਤ ਠੀਕ ਠਾਕ ਹੋ?
ਹਾਂਜੀ।
ਅਰਪਨਦੀਪ ਸਿੰਘ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਧੰਨਵਾਦ ਜੀ।
ਤੁਸੀਂ ਪੂਰੇ ਹਰਿਆਣੇ ਦੇ ਵਿੱਚ ਟੌਪ ਕੀਤਾ।
ਹਾਂਜੀ।
ਤੇ ਤੁਹਾਨੂੰ ਡਬਲ ਵਧਾਈਆਂ, ਕਿਉਂਕਿ ਤੁਸੀਂ ਪੂਰੇ ਸਾਬਤ ਸੂਰਤ ਰਹਿੰਦੇ ਆ, ਗੁਰਸਿੱਖੀ ਜੀਵਨ 'ਚ ਰਹਿੰਦੇ ਆ, ਤੁਸੀਂ ਪੂਰਾ ਟੌਪ ਕੀਤਾ।
ਹਾਂਜੀ।
ਤੇ ਦੂਜਾ ਮੈਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਤੁਸੀਂ ਜੀਵਨ ਦੀਆਂ ਸਾਰੀਆਂ ਤਰੱਕੀਆਂ ਨੂੰ ਛੂਹੋ, ਚੰਗੇ ਰੁਤਬਿਆਂ ਤੇ ਪਹੁੰਚੋ। ਤੇ ਆਪਾਂ ਇਸੇ ਤਰ੍ਹਾਂ ਮਾਣ ਵਧਾਉਣਾ ਆਪਣੇ ਮਾਪਿਆਂ ਦਾ ਵੀ, ਸਿੱਖ ਕੌਮ ਦਾ ਵੀ।
ਹਾਂਜੀ, ਜ਼ਰੂਰ।
ਤੇ ਐਵੇਂ ਸਾਬਤ ਸੂਰਤ ਰਹਿਣਾ। ਜਦੋਂ ਤੁਹਾਡਾ ਕਦੀ ਅੰਮ੍ਰਿਤਸਰ ਵੱਲ ਨੂੰ ਆਉਣ ਦਾ ਸਮਾਂ ਬਣਿਆ
ਹਾਂਜੀ,
ਤੇ ਇੱਕ ਦਿਨ ਪਹਿਲਾਂ ਦੱਸ ਦਿਓ, ਫਿਰ ਤੁਹਾਨੂੰ ਉੱਥੋਂ ਆਪਾਂ ਮਹਾਰਾਜ ਦੀ ਬਖਸ਼ਿਸ਼ ਸਿਰੋਂ ਪਾਓ ਦੇਵਾਂਗੇ।
ਹਾਂਜੀ ਹਾਂਜੀ, ਮੈਂ ਇਸ ਮਹੀ- ਅਗਲੇ ਮਹੀਨੇ ਜ਼ਰੂਰ ਆਵਾਂਗਾ, ਨੈਕਸਟ ਮੰਥ ਜੂਨ ਚ।
ਹਾਂ, ਠੀਕ ਆ। ਤੁਸੀਂ ਪਾਠ ਕਰਦੇ ਨੇ?
ਹਾਂਜੀ।
ਹਾਂ, ਪਾਠ ਵੀ ਜ਼ਰੂਰ ਕਰਨਾ, ਮਹਾਰਾਜ ਦਾ ਸ਼ੁਕਰਾਨਾ ਕਰਨਾ ਔਰ ਮਿਹਨਤ ਵੱਧ ਤੋਂ ਵੱਧ ਕਰਨੀ ਆਪਾਂ।
ਹਾਂਜੀ।
ਹਾਂ
ਐਸੇ ਨੰਬਰ ਤੇ ਕਾਲ ਕਰੀਏ ਜਦੋਂ ਅਸੀਂ ਜਿੱਦਣ ਆਉਣਾ?
ਹਾਂ ਹਾਂਜੀ ਹਾਂਜੀ ਹਾਂਜੀ, ਇਸੇ ਤੇ ਕਰ ਲਿਓ ਜੀ।
ਠੀਕ ਹੈ ਜੀ।
ਚੜ੍ਹਦੀ ਕਲਾ 'ਚ ਰਹੋ ਹਮੇਸ਼ਾ, ਗੁਰੂ ਅੰਗ ਸੰਗ ਆ।
ਹਾਂਜੀ।
ਬਾਪੂ ਜੀ ਨਾਲ ਗੱਲ ਕਰਾ ਦਿਓ ਆਪਣੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜੀ, ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ।
ਤੁਹਾਨੂੰ ਵੀ ਬਾਬਾ ਜੀ ਬਹੁਤ ਬਹੁਤ ਵਧਾਈਆਂ।
ਬੜੀ ਖੁਸ਼ੀ ਹੋਈ, ਸਾਡਾ ਨੌਜਵਾਨ ਸਾਬਤ ਸੂਰਤ ਆ ਤੇ ਸਾਬਤ ਸੂਰਤ ਰਹਿੰਦਿਆਂ ਇੰਨੇ ਵੱਡੀਆਂ ਮੱਲਾਂ ਮਾਰੀਆਂ।
ਹਾਂਜੀ।
ਮੈਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਇਹ ਵੱਡੇ ਤੋਂ ਵੱਡੇ ਰੁਤਬਿਆਂ ਤੇ ਪਹੁੰਚੇ ਔਰ ਹਮੇਸ਼ਾ ਚੜ੍ਹਦੀ ਕਲਾ 'ਚ ਰਵੇ।
ਹਾਂਜੀ, ਮਹਾਰਾਜ ਕਰਨਗੇ ਕਿਰਪਾ।
ਹਾਂ, ਬਹੁਤ ਬਹੁਤ ਖੁਸ਼ੀ ਹੋਈ ਔਰ ਕੌਮ ਨੂੰ ਮਾਣ ਮਿਲਦਾ ਵਾ ਜਦੋਂ ਸਾਡੇ ਬੱਚੇ ਆਪਣੀ ਸਿੱਖੀ ਨੂੰ ਕਾਇਮ ਰੱਖਦੇ ਆ, ਵੱਡੀਆਂ ਪ੍ਰਾਪਤੀਆਂ ਕਰਦੇ ਨੇ।
ਹਾਂਜੀ।
ਹਾਂ, ਚਲੋ ਸਮੁੱਚੇ ਪਰਿਵਾਰ ਨੂੰ ਸਾਡੇ ਵੱਲੋਂ ਵਧਾਈ ਆ। ਤੇ
ਆਪਣੇ ਬਾਬਾ ਜੀ ਦੋ ਬੇਟੇ ਨੇ, ਦੂਜਾ ਵੀ ਅੰਮ੍ਰਿਤਧਾਰੀ ਏ। ਆ ਲੋ, ਕਰੋ ਗੱਲ ਉਹਦੇ ਨਾਲ।
ਕਰਾ ਦਿਓ ਜੀ, ਕਰਾ ਦਿਓ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜੀ, ਕੀ ਹਾਲ ਆ?
ਵਧੀਆ ਬਾਬਾ ਜੀ, ਤੁਸੀਂ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਹਮੇਸ਼ਾ ਚੜ੍ਹਦੀ ਕਲਾ 'ਚ ਰਹੋ ਐਵੇਂ ਦੋਵੇਂ ਭਰਾ।
ਹਾਂਜੀ, ਚੜ੍ਹਦੀ ਕਲਾ ਹੀ ਰਹੀਦੀ ਹੈ। ਬਾਕੀ ਹੁਣ ਕੀਰਤਨ ਵਗੈਰਾ ਵੀ ਸਿੱਖਣਾ ਹੈ ਮੈਂ।
ਜ਼ਰੂਰ ਜ਼ਰੂਰ ਸਿੱਖੋ, ਜ਼ਰੂਰ ਪਾਠ ਵੀ ਕਰੋ ਤੇ।
ਹਾਂਜੀ, ਪਾਠ ਵਗੈਰਾ ਕਰੀਦਾ, ਡਿਊਟੀਆਂ ਵੀ ਲਾ ਲਾ ਲੈਂਦਾ ਮੈਂ।
ਠੀਕ ਹੈ, ਠੀਕ ਹੈ, ਠੀਕ ਹੈ। ਚੜ੍ਹ ਕਦ ਅ, ਜਦੋਂ ਆਓਗੇ ਦਰਬਾਰ ਸਾਹਿਬ ਤੇ ਆਇਓ, ਫਿਰ ਆਪਾਂ ਬੈਠਾਂਗੇ।
ਹਾਂਜੀ। ਨਹੀਂ, ਕੋਈ ਗੱਲ ਨਹੀਂ ਜੀ, ਬੈਠਾਂਗੇ ਪੱਕਾ।
ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇੱਕ ਦਿਨ ਪਹਿਲਾਂ ਦੱਸ ਦਾਂਗੇ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।